ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਕੀ ਹਾਲ ਆ? ਮੇਰੀ ਮੰਮਾ ਜੀ ਨੂੰ ਬੁਖਾਰ ਚੜਿਆ, ਬੁਖਾਰ ਚੜਿਆ। ਕੱਲ ਦਾ ਨਾ ਸਿਰ ਦੁਖੀ ਜਾਂਦਾ ਮੰਮਾ ਜੀ ਦਾ, ਅੱਜ ਵੀ ਦੁਖਦਾ। ਦੇਖੋ ਜੀ, ਉੱਠ ਜੋ ਮੈਂ।
ਉੱਠੀ ਆ ਪੁੱਤ, ਉੱਠੀ ਆ ਮੈਂ। ਮੇਰੇ ਮੇਰੇ ਕੋਲ ਬੋਲਿਆ ਨਹੀਂ ਜਾਂਦਾ ਪੁੱਤ।
ਚਾਚੂ ਜੀ ਨੇ ਮੰਮਾ ਜੀ ਲਈ ਜੂਸ ਬਣਾਇਆ ਤੋ ਤੇ ਮੈਂ ਮੰਮਾ ਜੀ ਨੂੰ ਉਠਾਉਣ ਲੱਗਿਆ। ਮੰਮਾ ਜੀ ਉੱਥੇ ਜੀ, ਜੂਸ ਪੀ ਲਓ, ਠੀਕ ਹੋ ਜਾਓਗੇ ਤੁਸੀਂ। ਮੈਂ ਤੁਹਾਨੂੰ ਉਠਾਉਣ ਲੱਗੀ। ਜੂਸ ਪੀ ਲਓ। ਇਹ
ਆ ਦੇਖੋ ਨਾ, ਮੇਰੇ ਦਿਓਰ ਨੇ ਮੈਨੂੰ ਜੂਸ ਬਣਾ ਕੇ ਦਿੱਤਾ। ਹੁਣ ਥੋੜੇ ਦਿਨਾਂ ਚ ਇਹਦਾ ਵਿਆਹ ਹੋ ਜਾਣਾ।
ਮੈਂ ਕੈਮਰਾਮੈਨ ਮੈਂ ਕੈਮਰਾਮੈਨ ਆ ਜੀ।
ਸੇਵਾ ਕਰਦਾ ਵਿਚਾਰਾ ਮੇਰੀ। ਹਾਂ ਦੇਖੋ,
ਮੈਂ ਤੁਹਾਡਾ
ਕੈਮਰਾ ਮੈਂ ਦੇਖ ਲਓ, ਜੂਸ ਪੀ ਲੱਗੀ ਮੈਂ।
ਚਾਚੂ ਜੀ, ਤੁਹਾਡੇ ਤੁਹਾਡਾ ਵਿਆਹ ਹੋਣ ਲੱਗਾ ਤੁਹਾਡੇ
ਤੇ ਇਹਦਾ ਵਿਆਹ ਹੈ ਹੁਣ ਤੇ ਮੈਂ ਜੇ ਪਰ ਬਿਮਾਰ ਹੋ ਗਿਆ। ਅੱਜ ਦੇ ਰਿਸ਼ਤੇ, ਸੀਰੀਅਸਲੀ ਅੱਜ ਦੇ ਰਿਸ਼ਤੇ ਦੀ ਗੱਲ ਕਰਨੀ ਸੀ, ਅੱਜ ਮੈਂ ਹੀ ਬਿਮਾਰ ਹੋ ਗਈ ਹਾਂ। ਸਿਰ ਬਹੁਤ ਭੈੜਾ। ਹੁਣ ਮੈਂ ਸਵੇਰੇ ਵੀ ਦਵਾਈ ਖਾਧੀ, ਕੋਈ ਫਰਕ ਨਹੀਂ ਪਿਆ। ਕੱਲ੍ਹ ਦੁਪਹਿਰ ਕੱਲ੍ਹ ਦੁਪਹਿਰ ਦਾ ਸਿਰ ਨਹੀਂ, ਪਰਸੋਂ ਸ਼ਾਮ ਦਾ ਸਿਰ ਦੁਖਦਾ ਪਿਆ ਤੇ ਪਰਸੋਂ ਸ਼ਾਮ ਵੀ ਖਾਧੀ, ਕੋਈ ਫਰਕ ਨਹੀਂ। ਕੱਲ੍ਹ ਦੁਪਹਿਰ ਵੀ ਕੋਈ ਫਰਕ ਨਹੀਂ, ਕੱਲ੍ਹ ਸ਼ਾਮੀ ਵੀ ਪਿਆ ਖਾਧੀ, ਕੋਈ ਫਰਕ ਨਹੀਂ, ਸਵੇਰੇ ਵੀ ਖਾਧੀ, ਕੋਈ ਫਰਕ ਨਹੀਂ। ਹੁਣ ਜੂਸ ਪੀਣ ਲੱਗੀ। ਹੁਣ ਲਾਸਟ ਕਿ ਮੈਂ ਸਿਰ ਧੋਣਾ, ਫਿਰ ਦੇਖਦੇ ਹਾਂ। ਚਲੋ ਜੀ।
ਤੇ ਮੰਮਾ ਜੀ ਦਾ ਹਜੇ ਤੱਕ ਵੀ ਨਹੀਂ ਸਿਰ ਹਟਿਆ ਤੇ ਰੋਟੀ ਖਾਂਦੇ ਪਏ ਹੁਣ ਮੰਮਾ ਜੀ, ਉਹ ਵੀ ਮਿਰਚ ਨਾ।
ਫਿਰ ਦਵਾਈ ਖਾਣ ਲੱਗੀ ਹਾਂ। ਸੋ ਕੇ ਦੋ ਘੰਟੇ, ਕੋਈ ਫਰਕ ਨਹੀਂ ਪਿਆ। ਬੜਾ ਭੈੜਾ ਸਿਰ ਦੁਖਦਾ, ਪਰ ਮੈਂ ਸਿਰ ਦੁਖਦਾ ਨਹੀਂ, ਜੇ ਦੁਖਦਾ ਮੇਰਾ ਹਫ਼ਤਾ ਹਫ਼ਤਾ ਸਿਰ ਨਹੀਂ ਹਟਦਾ। ਇੰਨੀ ਪਰੇਸ਼ਾਨ ਆ ਨਾ ਮੈਂ, ਸਮਝ ਨਹੀਂ ਆਉਂਦੀ ਵੀ ਨਾ ਥੱਲੇ ਤੋਂ ਹੁੰਦੀ ਹੈ, ਨਾ ਉੱਤੇ, ਨਾ ਇੱਧਰ ਨਾ ਉੱਧਰ। ਜਿੱਦਾਂ ਡੋਲ ਨਹੀਂ ਪੈਂਦੀ ਸਿਰ ਨੂੰ, ਇੱਦਾਂ ਹੁੰਦਾ ਵਾ। ਅੱਖਾਂ ਭਾਰੀਆਂ ਭਾਰੀਆਂ। ਹੁਣ ਹੁਣ ਸਿਰ 'ਚ ਪਾ ਰੋਟੀ ਖਾ ਕੇ, ਚਾਹ ਪੀ ਕੇ ਤੇ ਦਵਾਈ ਖਾ ਕੇ ਨਾ ਦਵਾਈ ਖਾ ਕੇ, ਚਾਹ ਪੀ ਕੇ ਸਿਰ ਸਿਰ 'ਚ ਪਾਣੀ ਪਾ ਕੇ ਦੇਖਦੀ ਆ। ਬਹੁਤ ਬੁਰਾ ਹਾਲ ਹੈ। ਤੁਸੀਂ ਦੱਸਿਓ ਪਲੀਜ਼, ਤੁਸੀਂ ਨਾ ਕਮੈਂਟ 'ਚ ਦੱਸਿਓ ਕਿ ਸਿਰ ਇੰਨਾ ਕਾਹਤੋਂ ਦੁਖਦਾ, ਜਿੱਦਾਂ ਹਫਤਾ ਹਫਤਾ ਨਾ। ਚਲੋ ਹੋਇਆ ਇੱਕ ਦੋ ਦਿਨ ਬੰਦੇ ਦਾ ਸਿਰ ਆ ਨਾ, ਜੇ ਜਿੱਦਾਂ ਦੁਖਦਾ ਹਫਤਾ ਹਫਤਾ ਫਿਰ ਦੁਖਦਾ ਹੀ ਰਹਿੰਦਾ ਹੈ, ਫਿਰ ਘਬਰਾਹਟ, ਉਲਟੀ ਵਾਲਾ ਮਨ। ਪਲੀਜ਼ ਤੁਸੀਂ ਦੱਸਿਓ ਵੀ ਇਹ ਕਾਹਤੋਂ ਦੁਖਦਾ ਤੇ ਇਹਦਾ ਜੀ। ਫਾਈਨਲੀ
ਪੂਰੀ ਤਰ੍ਹਾਂ ਠੀਕ ਹੋ ਗਏ ਮੰਮਾ ਜੀ। ਯੋ ਮੋਏ।
ਫਾਈਨਲੀ ਮੈਂ ਹੁਣ ਫਾਈਨਲੀ ਮੈਂ ਪੂਰੀ ਤਰ੍ਹਾਂ ਠੀਕ ਹੋ ਗਈ ਹੁਣ ਤੇ ਸਿਰ ਮੇਰਾ ਠੀਕ ਹੋ ਗਿਆ। ਤੇ ਇਸ ਟਾਈਮ ਵੱਜ ਵੀ ਰਾਤ ਰੈਪ ਬਾਅਦ ਚ ਸੁਣਾਉਂਦੇ, ਰਾਤ ਦੇ ਸਾਢੇ ਗਿਆਰਾਂ ਤੇ ਮੈਂ ਹੈਰੀ ਨੂੰ ਹੁਣ ਪੜ੍ਹਾਉਂਦੀ ਵੀ ਆ।
ਕੋਈ ਰੈਪ ਸੁਣਾਣਾ, ਕੋਈ ਰੈਪ।
ਤੇ ਦੋ ਦਿਨ ਤੇ ਮੇਰਾ ਵੱਸ ਨਹੀਂ ਚੱਲਿਆ ਕਿ ਮੈਂ ਬੋਲਾਂ ਵੀ ਮਾੜਾ ਜਿਹਾ ਵੀ, ਤੇ ਕੋਈ ਮੇਰੇ ਲਾਗੇ ਆਉਂਦਾ ਸੀ ਤੇ ਮੈਂ ਬਾਅਦ 'ਚ ਕਾਹਲੀ ਪੈਂਦੀ। ਹੁਣ ਤੁਸੀਂ ਉਹ ਬਸ ਹੀ ਸੇਮ ਸੇਮ ਮਾਰੀ। ਪਹਿਲਾਂ ਮੈਂ ਤੇ ਹੈਰੀ ਨੇ ਨਿੱਛ ਸੇਮ ਸੇਮ ਮਾਰੀ। ਇਹ ਕੀ ਹੋ ਸਕਦਾ ਹੈ? ਹੈਰੀ ਨੂੰ ਪੜ੍ਹਾਉਂਦੀ ਪਈ ਆ, ਰੈਪ ਸੁਣਾ ਲਈ।
ਰੈਪ ਸੁਣਾਣਾ।
ਤੇ ਇਹਦੇ ਸਕੂਲ ਲੱਗਣ ਨੂੰ ਰਹਿ ਗਏ ਨੇ ਸਿਰਫ ਕਾਫੀ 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 ਟਾਈਮ ਪਿਆ ਤੇ ਹਨਾ।
ਦਸ ਮਿੰਟ।
ਬਾਕੀ ਮੈਂ ਹੁਣ ਠੀਕ ਆ। ਮੇਰੀ ਹਾਲਤ ਬਹੁਤ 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 ਜ਼ਿਆਦਾ ਖਰਾਬ ਸੀ।
ਛਈਆ
ਤੇ ਸਿਰ ਜੋ ਮੈਂ ਤੁਹਾਨੂੰ ਪੁੱਛਿਆ ਸੀ ਸਵਾਲ, ਤੁਸੀਂ ਪਲੀਜ਼ ਜ਼ਰੂਰ ਦੱਸਿਓ, ਠੀਕ ਹੈ?
ਲੱਗਿਆ।
ਫਿਰ ਮੈਨੂੰ ਉਹਦਾ ਵੈਸੇ ਮੈਂ ਸਿਰ ਧੋਣ ਨਾਲ ਫਰਕ ਪੈ ਗਿਆ, ਪਰ ਇੱਦਾਂ ਕਿਉਂ ਹੁੰਦਾ ਕਿ ਹਫਤਾ ਹਫਤਾ ਸਿਰ ਦੁਖਣਾ ਇੱਦਾਂ, ਹਨਾ? ਤੇ ਦੱਸਿਓ ਜ਼ਰੂਰ। ਸੋ ਹਾਂ, ਸੁਣਾ ਰੈਪ।
ਆਹ ਆਹ ਅ ਸੱਟ ਲੱਗੀ
ਆ ਗੋਡੇ ਤੇ ਸੱਟ ਲਵਾਈ। ਹਾਂ, ਬਸ ਇਹ ਇਹਦੀਆਂ ਗਲਤੀਆਂ ਨੇ, ਇਹਦੀਆਂ ਗਲਤ ਬੜੀ ਪਹਿਲਾਂ ਦੀ ਨਹੀਂ, ਪਰਸੋਂ ਦੀ ਏ, ਪਰ ਦੋ ਦਿਨ ਪਹਿਲਾਂ ਦੀ ਇਹਦੀਆਂ ਗਲਤੀਆਂ ਹੀ ਨੇ।
ਬੜੀ ਪਹਿਲਾਂ, ਬੜੀ ਪਹਿਲਾਂ। ਨਹੀਂ, ਦੋ ਦਿਨ ਪਹਿਲਾਂ ਨਹੀਂ, ਤੇ ਚਾਰ ਦਿਨ ਪਹਿਲਾਂ।
ਚੱਲ ਤਿੰਨ ਦਿਨ ਪਹਿਲਾਂ ਦੀ ਏ, ਦੋ, ਚੱਲ ਦੋ ਨਹੀਂ ਤਿੰਨ।
ਚਾਰ।
ਮੈਂ ਕਿਹਾ ਭਾਈ ਇਹਦੀ ਸੱਟ ਦੋ ਦੋ ਨਹੀਂ ਤੇ ਤਿੰਨ ਦਿਨ ਪੁਰਾਣੀ ਹੋਈ ਹੈ ਨਾ, ਹਨਾ? ਆਹੋ, ਚੱਲ ਚੱਲ, ਤੂੰ ਸੱਟ ਪਿੱਛੇ ਨਾ ਬਹਿਸ ਕਰ, ਚੱਲ ਦੱਸ ਕੀ ਗਾਣਾ ਛੇਤੀ।
ਯੋ ਯੋ, ਮੇਰੇ ਮਮਾ ਜੀ ਠੀਕ ਹੋ ਗਏ। ਯੋ ਯੋ, ਪਹਿਲਾਂ ਨਹੀਂ ਠੀਕ ਸੀ। ਯੋ ਯੋ, ਰੀਜ਼ਨ ਦੱਸੋ ਕਮੈਂਟ ਦੇ ਵਿੱਚ। ਯੋ ਯੋ
ਓਏ, ਮੈਂ ਤਾਂ ਸਾਰੀ ਜੋ।
ਯੋ ਯੋ ਹਨੀ ਸਿੰਘ।
ਚਲੋ ਜੀ, ਹੁਣ ਵਲੋਗ ਦਾ ਕਰਦੇ ਇੱਥੇ।
ਨਹੀਂ, ਇੰਨੀ ਜਲਦੀ ਵੀ ਨਹੀਂ ਕੋਈ।
ਐਕਟਿੰਗ ਦੇਖੋ ਇਹਦੀ। ਚਲੋ ਠੀਕ ਹੈ ਜੀ, ਵਲੋਗ ਦੀ ਇੱਥੇ ਐਂਡਿੰਗ ਕਰਦੇ ਆ।
ਇਹ ਕੌਣ ਕੁੜੀਆਂ ਪਤਾ ਇਦਾਂ ਕਰਦੇ।
ਹਮ।
ਇੱਕ ਇੱਕ
ਕੁੜੀਆਂ ਉਹ ਦੇਖੀ ਕਿੱਦਾਂ ਕਰਦੀਆਂ। ਲੋ ਜੀ, ਇਹਦੀਆਂ ਗੱਲਾਂ ਨਹੀਂ ਖਤਮ ਹੋਣੀਆਂ, ਸੋ ਅਸੀਂ ਵਲੋਗ ਦੀ ਐਂਡਿੰਗ ਇੱਥੇ ਕਰਦੇ ਆ। ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਲਾਈਕ ਐਂਡ ਸਬਸਕ੍ਰਾਈਬ ਕਰ ਦੇਣਾ ਤੇ ਸ਼ੇਅਰ ਕਰ ਦੇਣਾ। ਇਹ ਦੋਸਤ ਇਹ ਦੋਸਤ ਨਾ ਇਹ ਦੋਸਤ ਨਾ ਸ਼ੇਅਰ, ਇਹ ਦੋਸਤ ਨਾ ਇਹ ਇਹ ਦੋਸਤ ਨਾਲ ਭੇਜ ਦੇ ਵੀਡੀਓ ਤੇ ਤੇ ਨਾਲ ਅਮ,
ਹਾਂ, ਮੇਰੇ ਬਹੁਤ ਸੇਵਾ ਕਰਦਾ ਮੇਰਾ ਬੁੱਗਾ ਹੈ, ਮੇਰਾ ਬੁੱਗਾ, ਮੇਰਾ ਸਰਵਣ, ਮੇਰਾ ਸਰਵਣ ਪੋਤੇ। ਉਹ ਇਹ ਅੱਧੇ ਹੱਥ ਨਹੀਂ ਜਾਂਦਾ ਸਪੀਕਰ ਤੇ ਆਵਾਜ਼ ਪ੍ਰੋਬਲਮ ਹੋ ਜਾਂਦੀ।
ਤੇ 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 ਤੇ
ਹੈਰੀ, ਛੇਤੀ ਗੱਲ ਕੰਪਲੀਟ ਕਰੀ ਜਾਂਦੀ ਬੇਟੇ।
ਇੱਕ D D D D D D D D D subscribe.
ਹਾਂਜੀ, ਮੈਂ ਤੁਹਾਨੂੰ ਨਾ ਇੱਕ ਚੀਜ਼ ਦਿਖਾਣੀ ਹੈ, ਕਰਾਊਡ ਵੈਨ ਦਿਖਾਣਾ ਲਾਈਟਾਂ ਵਾਲਾ। ਮੈਨੂੰ ਲਾਈਟਾਂ ਨਾਲ ਬਹੁਤ ਪਿਆਰ ਹੈ ਨਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਲਾਈਟਾਂ, ਉਹ ਉੱਥੇ ਵੀ ਲਾਈਟਾਂ ਲਾਈਆਂ, ਥੱਲੇ ਵੀ, ਉੱਪਰ ਵੀ ਲਾਈਟਾਂ।
ਹਾਂਜੀ, ਅਸੀਂ ਟੂਰ ਵੀ ਕਰਾਇਆ ਸੀ ਹਨਾ?
ਟੂਰ ਵੀ ਕਰਾਇਆ ਸੀ।
ਟੂਰ।
ਸੋ ਦੇਖੋ ਲਾਈਟਾਂ ਵਾਲਾ ਰਬੜ ਬੈਂਡ।
ਇੱਕ ਮਿੰਟ, ਇੱਕ ਮਿੰਟ,
ਉਹ ਲਾਈਟਾਂ ਜ਼ਿਆਦਾ ਜਗਦੀਆਂ ਪਈਆਂ ਨਾ, ਅੱਛਾ ਇੰਨੀ ਰੋਸ਼ਨੀ ਨਹੀਂ ਆਉਂਦੀ, ਬਹੁਤ ਜਗਦਾ। ਚੱਲ ਹੋ ਗਈ ਪ੍ਰਮੋਸ਼ਨ ਇਹਦੀ।
ਇੱਕ ਮਿੰਟ। ਕਿੱਥੋਂ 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 ਕਿੱਦਾਂ ਤੁਸੀਂ ਕਿੱਥੋਂ?
ਚਲੋ ਜੀ ਠੀਕ ਹੈ, ਲੈ ਮੈਂ ਬੰਦ ਕਰਾਂ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਏ ਤੁਹਾਡਾ?
Please subscribe my YouTube channel. ਸਾਡੇ ਹੋਈ ਸੇਮ ਵੀਰ ਨੇ ਚਿਲ ਵੀ ਆ, ਪਿਆਰ ਵੀ ਆ, ਅਹ, ਕੁਛ ਨਹੀਂ, ਕੁਛ ਨਹੀਂ।
ਲੋ ਜੀ, ਇਹ ਵਲੋਗ ਤੇ ਐਂਡਿੰਗ ਹੋਣ ਦਾ ਨਾਮ ਨਹੀਂ ਲੈਂਦਾ ਪਿਆ। ਮੈਂ ਤੇ ਹਰੀ ਤੇ ਹਸਬੈਂਡ
ਸਟਾਰਟਿੰਗ ਤੇ ਜਾਣ।
ਐਂਡਿੰਗ ਆਈ ਮੈਂ ਅਪਾਰਟਮੈਂਟ ਸੀ ਮੇਰੀ, ਤੇ ਕਿਉਂਕਿ ਅਪਾਰਟਮੈਂਟ ਬੋਲੀ ਚਾਹੀਦੀ ਹੁੰਦੀ ਨਾ, ਤੇ ਮੈਨੂੰ ਮਾੜੀ ਮੋਟੀ ਬੋਲੀ ਆਉਂਦੀ ਚਲੋ, ਤੇ ਫਿਰ ਮੈਨੂੰ ਹੀ ਆਉਣਾ ਪੈਣਾ ਸੀ। ਤੇ ਫਿਰ ਉਹੀ ਹਾਲ ਹੋ ਗਿਆ ਸਵੇਰੇ ਉੱਠ ਕੇ। ਮੈਂ ਤਾਂ ਕਰਕੇ ਵਲੋਗ ਨਾਲ ਅਟੈਚ ਕਰਨ ਲੱਗੀ ਹੁੰਦੀ ਇੱਕ ਕਲਿੱਪ ਕਿ ਰਾਤੀ ਮੇਰਾ ਸਿਰ ਠੀਕ ਹੋ ਗਿਆ ਸੀ ਨਾ, ਜਿੱਦਾਂ ਮੈਂ ਦੱਸਿਆ ਸੀ, ਤੇ ਹੁਣ ਫੇਰ ਉਹੀ ਹਾਲ, ਘਬਰਾਹਟ ਤੇ ਅੱਖਾਂ 'ਚ ਸੇਕ ਤੇ ਅੱਖਾਂ ਦੁਖਦੀਆਂ ਪਈਆਂ ਨੇ। ਤੇ ਸੋ ਪਲੀਜ਼ ਮੇਰੀ ਵਾਰ ਵਾਰ ਇਹੀ ਰਿਕੁਐਸਟ ਹੈ ਕਿ ਪਲੀਜ਼ ਮੈਨੂੰ ਜ਼ਰੂਰ ਦੱਸਿਓ ਕਿ ਇੱਦਾਂ ਕਿਉਂ ਹੁੰਦਾ ਹੈ, ਕਿਉਂਕਿ ਮੈਂ ਕਿਹਾ ਸੀ ਚੱਲ ਠੀਕ ਹੋ ਗਿਆ ਨਾ, ਤੇ ਹਫ਼ਤਾ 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 ਸਿਰ ਮੇਰਾ ਨਹੀਂ ਹਟਦਾ ਹੈਗਾ। ਸੋ ਪਲੀਜ਼ ਹੁਣ ਮੈਂ ਅਪਾਇੰਟਮੈਂਟ ਭੁਗਤਾ ਕੇ ਤੇ ਪਤਾ ਨਹੀਂ ਕਿੰਨਾ ਟਾਈਮ ਲੱਗਣਾ ਕਿ ਘਰ ਜਾਣਾ, ਫਿਰ ਦਵਾਈ ਦਵਾਈ ਖਾਂਦੀ ਹਾਂ, ਪਰ ਰੋਜ਼ ਵੀ ਦਵਾਈਆਂ ਖਾਣੀਆਂ ਸਹੀ ਨਹੀਂ ਨਾ ਹੈਗੀਆਂ ਨਾ। ਤੇ ਠੀਕ ਹੈ ਜੀ, ਪਲੀਜ਼ ਜ਼ਰੂਰ ਦੱਸਿਓ। ਹੈਂ, ਓਕੇ ਜੀ, ਬਾਏ, thank you.